ਮੀਰਾ ਪਾਤਸ਼ਾਹ ਬਾਬਾ ਸ਼ਾਹ ਹੁਸੈਨ ਜੀ ਦੇ ਦਰਬਾਰ ਟਿੱਬਾ ਰੋਡ ਤਲਵੰਡੀ ਚੌਧਰੀਆਂ ਵਿਖੇ ਮਨਾਏ ਜਾ ਰਹੇ ਸਾਲਾਨਾ ਜੋੜ ਮੇਲੇ ਦੌਰਾਨ ਸੋਲਾਂ ਗਰੀਬ ਧੀਆਂ ਦੇ ਵਿਆਹ ਕੀਤੇ ਗਏ। ਧੀਆਂ ਦੇ ਪੱਲੇ ਫੜਾਉਣ ਰਸਮ ਦਰਬਾਰ ਦੇ ਗੱਦੀ ਨਸ਼ੀਨ ਸਾਈਂ ਜੋਗੀ ਸ਼ਾਹ ਅਤੇ ਸਰਪੰਚ ਬਲਵਿੰਦਰ ਸਿੰਘ ਲੱਡੂ ਨੇ ਨਿਭਾਈ। ਬਰਾਤਾਂ ਦੇ ਸਵਾਗਤ ਲਈ ਸੇਵਾਦਾਰ ਵੱਲੋਂ ਪੁਖਤਾ ਅਤੇ ਢੁਕਵੇਂ ਪ੍ਰਬੰਧ ਕੀਤੇ ਗਏ। ਜੋੜੀਆਂ ਨੂੰ ਦਹੇਜ ਵਿੱਚ ਲੋੜੀਂਦਾ ਸਮਾਨ, ਬੈੱਡ, ਅਲਮਾਰੀ, ਪੱਖਾ ਅਤੇ ਹੋਰ ਸਮਾਨ ਦਿੱਤਾ ਗਿਆ। ਬਾਬਾ ਜਸਪਾਲ ਸਿੰਘ ਨੀਲੇ ਨੇ ਵੀ ਧੀਆਂ ਨੂੰ ਆਸ਼ੀਰਵਾਦ ਦਿੱਤਾ। ਵਿਸ਼ੇਸ਼ ਤੌਰ ਤੇ ਪੁੱਜੇ ਜਥੇਦਾਰ ਸੁਖਪਾਲ ਸਿੰਘ, ਮੁਖੀ ਪੰਥ ਅਕਾਲੀ ਮਾਲਵਾ ਤਰਨ ਦਲ ਦੇ ਬਾਬਾ ਸੁਖਜੀਤ ਸਿੰਘ ਜੋਗੀ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਧੀਆਂ ਦੇ ਵਿਆਹ ਕਰਨੇ ਸਭ ਤੋਂ ਵੱਡਾ ਪੁੰਨ ਹੈ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਜਨ ਨਾਨਕ ਬੋਲੇ ਤੀਜ ਲਾਵੈ ਹਰ ਉਪਜੈ ਮਨ ਅੰਧੇਰਾ ਕਟਿਆ, ਗੁਰ ਗਿਆਨ ਪ੍ਰਚੰਡ ਬਲਾਇਆ, ਗੁਰ ਗਿਆਨ ਪ੍ਰਚੰਡ ਬਲਾਇਆ। ਅਤੇ ਤੀਰਥ ਕੌਰ ਜੀ ਅਤੇ ਅਜੇ ਕੁਮਾਰ, ਸੋਮਾ ਰਾਣੀ ਜੀ, ਸਾਜਨ ਸਿੰਘ।
ਬਾਬਲਾ ਨਹੀਂ ਲੱਗਣਾ ਦਿਲ ਮੇਰਾ, ਆਪਣੇ ਘਰ ਜਾ ਬੱਚੀਏ ਨੀ, ਹੋ ਕੇ ਬੇਵਸ ਤੋਰ ਰਹਿਆ। ਆਪਣੇ ਘਰ ਜਾ ਬੱਚੀਏ ਨੀ, ਹੋ ਕੇ ਬੇਵਸ ਤੋਰ ਰਹਿਆ। ਛੋੜਿਆ ਵੇ ਬਾਬਲਾ, ਕੀ ਕਸੂਰ ਹੈ ਮੇਰਾ? ਮੈਨੂੰ ਕਿਉਂ ਵਿਛੋੜਿਆ ਵੇ ਬਾਬਲਾ, ਕੀ ਕਸੂਰ ਹੈ ਮੇਰਾ? ਤੇਥੋਂ ਵਿਛੜ ਚੱਲੀਆਂ।
ਸਰਦਾਰ ਕੁਲਵਿੰਦਰ ਸਿੰਘ ਅਤੇ ਗੀਤਾ ਰਾਣੀ ਜੀ, ਸਰਦਾਰ ਅਣਜਾਨਪ੍ਰੀਤ ਸਿੰਘ ਜੀ ਅਤੇ ਨੀਸ਼ੂ ਜੀ, ਸਰਦਾਰ ਹੈਰੀ ਜੀ ਅਤੇ ਮੀਨਾਕਸ਼ੀ ਜੀ।
ਸਿੰਘ ਦੀ ਵੱਡੀ ਭੈਣ ਜਿਹੜੀ ਸੀ, ਉਹ ਵੀ ਸੰਗਤਾਂ ਦੇ ਨਾਲ ਗਈ। ਉਹਨੇ ਜਾ ਕੇ ਸਾਰਾ ਕੁਝ ਸੀਨ ਆ ਕੇ ਜਦੋਂ ਦੇਖਿਆ, ਘਰੇ ਪਹੁੰਚੀ, ਜਗਰਾਜ ਸਿੰਘ ਪੁੱਛਦਾ ਉਸ ਸਮੇਂ, ਕਹਿੰਦਾ, ਭੈਣੇ, ਤੂੰ ਆਈ ਆ ਦਰਬਾਰ?
ਛੋੜਿਆ ਵੇ ਬਾਬਲਾ, ਕੀ ਕਸੂਰ ਹੈ ਮੇਰਾ? ਉਹ ਕੁੜੀਆਂ ਵਾਂਗ ਨੇ ਚਿੜੀਆਂ ਨੇ ਉਡਾਰੀ ਵਿੱਚ ਪਰਦੇਸ ਦੇ ਲਾਈ, ਕੁੜੀਏ ਵਾਂਗ ਨਾ ਤੇਰੀ ਅੱਜ ਜੁਦਾਈ। ਮੀਰਾ ਸ਼ਾਹ ਹੁਸੈਨ ਪਿਤਾ ਤੇਰਾ।
ਔਰ ਤੂੰ ਐ ਮਾਤਾ ਦੀ ਜਾਈ, ਰੋਵਣ ਅੱਖਾਂ ਵੀਰ ਦੀਆਂ ਨੀ ਅਥਰੂ।
ਕੇ ਦਰਸ਼ਨ ਕੀਤੇ, ਜਾ ਕੇ ਕੀ ਵੇਖਿਆ? ਅਕਾਲ ਤਖਤ ਸਾਹਿਬ ਢਹਿ ਢੇਰੀ ਕਰ ਦਿੱਤਾ। ਇੱਥੇ ਇੱਕ ਦੁਕਾਨ ਦੇ ਉੱਤੇ ਸੰਤਾਂ ਦੀ ਫੋਟੋ ਪੁੱਛੀ, ਕਹਿੰਦੇ ਵੀ ਸੰਤਾਂ ਦੀ ਫੋਟੋ ਲੈਣੀ ਮੈਂ। ਦੁਕਾਨਦਾਰ ਕਹਿੰਦਾ ਫੋਟੋ ਲੈਣੀ ਆ ਤੇ ਅੰਮ੍ਰਿਤਸਰ ਦੀ ਧਰਤੀ ਤੋਂ ਮਿਲੂਗੀ ਤੈਨੂੰ, ਉੱਥੋਂ ਘੰਟਾ ਘਰ ਪਾਸਿਓਂ ਉੱਥੋਂ ਮਿਲੂਗੀ। ਕਹਿੰਦਾ ਇਹ ਕੌਣ ਹੈ, ਇਹ ਕਿਹੜਾ ਸ਼ਹਿਰ ਆ? ਕਹਿੰਦੇ ਰਵਿਦਾਸ। ਆ ਕੇ ਭੈਣ ਨਾਲ ਲੜ ਪਿਆ, ਕਹਿੰਦਾ ਭੈਣ ਤੂੰ ਮੇਰੇ ਨਾਲ ਧੋਖਾ ਕੀਤਾ, ਤੂੰ ਮੈਨੂੰ ਅੰਮ੍ਰਿਤਸਰ ਦਾ ਕਹਿ ਕੇ ਮੈਨੂੰ ਇੱਥੇ ਲੈ ਆਂਦਾ ਰਵਿਦਾਸ। ਫਿਰ ਜਦੋਂ ਸ਼ਹੀਦ ਹੋ ਗਿਆ, ਉਹ ਭੈਣ ਕੁਝ ਨਹੀਂ ਬੋਲੀ ਉਸ ਸਮੇਂ। ਕਹਿੰਦਾ ਜਦੋਂ ਫਿਰ ਜਿੱਦ ਕੀਤੀ ਤੇ ਉਹਨੇ ਦੱਸਿਆ ਜਦੋਂ ਕਿ ਜ਼ਾਲਮਾਂ ਨੇ ਅਕਾਲ ਤਖਤ ਸਾਹਿਬ ਢਾਹ ਢੇਰੀ ਕਰ ਦਿੱਤਾ, ਉਸ ਸਮੇਂ ਕਹਿੰਦਾ ਭੈਣਾ ਮੈਂ ਵੀ ਜਾਣਾ ਚਾਹੁੰਦਾ। ਸਮਾਂ ਬੀਤਿਆ, ਇੱਥੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ, ਸਿੰਘ ਸਜ ਗਿਆ। ਉਸ ਸਮੇਂ ਸਿੰਘ ਸਜਿਆ ਸਜਿਆ ਹੁਣ ਜਿੱਥੇ ਸਕੂਲ ਵਿੱਚ ਜਾਂਦਾ ਉੱਥੇ ਨਾਲ ਦੀ ਨਾਲ ਸਾਥੀ ਰਲਾ ਲੈ। ਸਾਥੀਆਂ ਨੂੰ ਆਖਿਆ ਕਿ ਅੱਜ ਜ਼ਾਲਮ ਸਰਕਾਰ ਨੇ ਆਪਣੇ ਗੁਰੂ ਗ੍ਰੰਥ ਉੱਤੇ, ਪੰਥ ਉੱਤੇ ਹੱਲਾ ਬੋਲਿਆ, ਤਾਂ ਮੈਂ ਬਦਲਾ ਲੈਣਾ। ਕਹਿੰਦੇ ਆਪਦੀਆਂ ਭੈਣਾਂ ਦਾ ਕਰਕੇ ਪਤੀ ਕੀਤੀ, ਉਹ ਵੀ ਮੇਰੀਆਂ ਭੈਣਾਂ ਸੀ, ਮੈਂ ਜਾਵਾਂਗਾ ਆਹ ਵਿੱਚ ਇੱਥੇ ਪੈਦਾ ਹੋਇਆ, ਮੈਂ ਇੱਥੇ ਰਵਾਂਗਾ, ਇੱਥੇ ਰਹਿ ਕੇ ਸੇਵਾ ਕਰਾਂਗਾ। ਫਿਰ ਸਮਾਂ ਆਇਆ ਜ਼ਾਲਮ।
ਆ ਜਾਓ ਉੱਪਰ, ਉੱਪਰ ਆ ਜਾਓ। ਭਾਜੀ ਹੁਣੇ ਕਿੱਥੇ ਗਏ? ਕਮਲ ਹੁਣੀ, ਉਹਨਾਂ ਨੂੰ ਭੇਜ ਦਿਓ।
ਪਿੱਛੇ ਕਰਾਂ ਕੈਮਰਾ, ਕੈਮਰਾ ਪਿੱਛੇ ਕਰਾਂ ਵਿੱਕੀ ਭਾਈ।
ਕਰੋ ਕਰੋ ਮੁੰਡਾ ਕੈਮਰਾ।
ਸੋ ਇੱਕ ਯਾਦਗਾਰੀ।
ਸਾਹਮਣੇ ਦੇਖੋ ਬਾਬਾ ਜੀ।
ਵੇਟ ਕਰੋ ਜੀ ਇੱਕ ਮਿੰਟ।
ਸਰੂਪ ਸਿੰਘ ਜੀ, ਮੇਰਾ ਇਹ ਸਰੂਪ ਸਿੰਘ ਜੀ ਸਾਡਾ ਜੋੜਾ ਲੱਗੀ ਆ ਰੋਜ਼ ਆ ਜੀ।
ਹਾਂਜੀ, ਵੇਟ ਕਰੋ ਜੀ।
ਇੱਧਰ ਸਾਹਮਣੇ ਦੇਖਿਓ ਵੀਰੇ। ਹਾਂਜੀ ਵੀਰੇ, ਸਾਹਮਣੇ। ਠੀਕ ਆ ਜੀ। ਬਾਬਾ ਜੀ ਇੱਧਰ, ਬਾਬਾ ਜੀ।
ਕੁਲਵਿੰਦਰ ਸਿੰਘ, ਸਰਪੰਚ ਤਲਵੰਡੀ ਚੌਧਰੀ।
ਇਹ ਅੱਜ ਸਮਾਗਮ ਵਿੱਚ ਪਹੁੰਚੇ ਹੋ, ਕੀ ਮਹਿਸੂਸ ਕਰਦੇ ਹੋ?
ਬਹੁਤ ਹੀ ਵਧੀਆ ਉਪਰਾਲਾ ਬਾਬਾ ਜੋਗੀ ਸ਼ਾਹ ਜੀ ਦਾ, ਜਿਨ੍ਹਾਂ ਨੇ ਮੈਂ ਸਮਝਦਾ ਵਾਂ ਸਾਡੇ ਸੋਚਣ ਤੋਂ ਬਾਹਰ ਦਾ ਕੰਮ ਕੀਤਾ। ਸੋਲਾਂ ਲੜਕੀਆਂ ਦਾ ਵਿਆਹ ਕੀਤਾ ਵਾ, ਚਾਰ ਮੇਰੇ ਹਿਸਾਬ ਨਾਲ ਮੁਸਲਮਾਨ ਪਰਿਵਾਰ ਦੇ ਵਿੱਚ ਵਿਆਹ ਕੀਤੇ ਆ। ਲਗਭਗ ਵੀਹ ਪਰਿਵਾਰਾਂ ਦਾ ਜਿਹੜਾ ਘਰ ਦਾ ਬੋਝ ਬਾਬਾ ਜੋਗੀ ਜੀ ਨੇ ਚੱਕਿਆ ਵਾ। ਇਹ ਮੇਰੇ ਹਿਸਾਬ ਨਾਲ ਬਹੁਤ ਹੀ ਵਧੀਆ ਕੰਮ ਆ, ਸ਼ਲਾਘਾਯੋਗ।
ਉਸ ਇਸ ਤੋਂ ਇਲਾਵਾ ਜਿਹੜਾ ਸਮਾਨ ਸਮੂਨ ਦਿੱਤਾ ਜਾ ਰਿਹਾ ਵਾ, ਉਹ ਕਿੰਨਾ ਕੁ ਸਹਿਯੋਗ ਦਿੱਤਾ ਜਾਂਦਾ ਬਾਬਾ ਜੀ ਨੂੰ, ਪਤਾ ਇਹਦੇ ਬਾਰੇ ਕੁਝ?
ਇਹ ਸਾਰੇ ਐਨ ਆਰ I ਵੀਰਾਂ ਵੱਲੋਂ, ਪਿੰਡਾਂ ਦਾ ਸਹਿਯੋਗ ਆ, ਸਾਰੇ ਪਿੰਡ ਨੇ ਰਲ ਮਿਲ ਕੇ, ਤੇ ਬਾਕੀ ਬਾਬਾ ਜੀ ਦਾ ਬਹੁਤ ਵੱਡਾ ਸਹਿਯੋਗ ਆ। ਹਰ ਘਰ ਲਈ ਮੇਰੇ ਹਿਸਾਬ ਨਾਲ ਤੇ ਲੱਖ ਲੱਖ ਰੁਪਏ ਦੇ ਲਾਗੇ ਇੱਕ ਵਿਆਹ ਦਾ ਸਮਾਨ ਹੋਣਾ ਵਾ ਸਾਰਾ ਜੋ ਦੇ ਦਿੰਦਾ ਆ। ਅੱਜ ਕੱਲ੍ਹ ਤੁਹਾਨੂੰ ਪਤਾ ਮਹਿੰਗਾਈ ਤਾਂ ਬਹੁਤ ਆ, ਇਸ ਹਿਸਾਬ ਨਾਲ ਮੇਰੇ ਹਿਸਾਬ ਨਾਲ ਤਾਂ ਬਾਬਾ ਜੀ ਦਾ ਚੰਗਾ ਖਰਚਾ ਹੋਊਗਾ, ਪੱਚੀ ਕੁ ਲੱਖ ਲਾਗੇ ਪਾਸ ਲਾਗੇ ਮੈਨੂੰ ਲੱਗਦਾ ਵਿਆਹਾਂ 'ਤੇ ਹੀ ਖਰਚਾ ਹੋਊ।
ਬਾਬਾ ਜੀ, ਅੱਜ ਧੀਆਂ ਦੇ ਵਿਆਹ ਕੀਤੇ ਆ, ਕੀ ਮਹਿਸੂਸ ਕਰਦੇ ਹੋ?
ਅੱਜ ਬਹੁਤ ਹੀ ਸੁਹਾਗਾ ਦਿਨ ਆ। ਮਹਾਰਾਜ ਦੀ ਕਿਰਪਾ ਨਾਲ ਅਸੀਂ ਬਹੁਤ ਬਹੁਤ ਹੀ ਸਾਨੂੰ ਖੁਸ਼ੀ ਆ ਵੀ ਜਿਹੜੀਆਂ ਧੀਆਂ ਦੇ ਅਸੀਂ ਪੁੰਨਦਾਨ ਕੀਤੇ ਆ, ਉਹ ਪਰਿਵਾਰ ਖੁਸ਼ੀ ਖੁਸ਼ੀ ਵਸਣ।
ਕਿੰਨੇ ਬੱਚਿਆਂ ਦੇ ਵਿਆਹ ਕੀਤੇ ਤੁਸੀਂ?
ਸੋਲਾਂ ਸੋਲਾਂ ਲੜਕੀਆਂ ਸੀ, ਸੋਲਾਂ ਪਰਿਵਾਰ ਸੀਗੇ ਜਿਨ੍ਹਾਂ ਦੇ ਅਸੀਂ ਵਿਆਹ ਕੀਤੇ।
ਕਿੱਦਾਂ ਮਤਲਬ ਕਿ ਮਹਿਸੂਸ ਲੱਗਦਾ ਤੁਹਾਨੂੰ ਅੱਜ?
ਮਹਿਸੂਸ ਮਹਾਰਾਜ ਦੀ ਕਿਰਪਾ ਨਾਲ ਜਦੋਂ ਇੱਦਾਂ ਧੀਆਂ ਦਾ ਪੁੰਨ ਕਰੀਦਾ, ਸਮਝ ਲਓ ਰੱਬ ਹੀ ਮਿਲ ਜਾਂਦਾ ਜੀ।
ਡਿਊਟੀ ਲਾਈ ਮਹਾਰਾਜ ਨੇ ਤੁਹਾਡੀ।
ਇਹ ਡਿਊਟੀ ਧੁਰ ਦਰਗਾਹ ਤੋਂ ਲੱਗੀ ਆਈ ਆ, ਜਿੱਦਾਂ ਜਿੱਦਾਂ ਮਹਾਰਾਜ ਕਰਾਈ ਜਾਂਦੇ ਉੱਦਾਂ ਉੱਦਾਂ ਅਸੀਂ ਕਰੀ ਜਾਂਦੇ।
ਇਹ ਤੁਹਾਨੂੰ ਕਿੱਥੋਂ ਲਿਵ ਲੱਗੀ ਵੀ ਇਸ ਤਰ੍ਹਾਂ ਕਰੀਏ ਤਾਂ ਜੋ ਸਾਨੂੰ?
ਸਾਨੂੰ ਲੈਵੇ ਬਚਪਨ ਤੋਂ ਹੀ ਮਹਾਰਾਜ ਦੇ ਲੜ ਲੱਗੇ ਬਚਪਨ ਤੋਂ ਹੀ, ਤੇ ਜਿੱਦਾਂ ਜਿੱਦਾਂ ਚੱਲੀ ਗਏ ਉੱਦਾਂ ਉੱਦਾਂ ਨਾਲੇ ਸਿਆਣੇ ਬੰਦਿਆਂ ਨੇ ਜਿੱਦਾਂ ਜਿੱਦਾਂ ਮੈਨੂੰ ਕਿਹਾ, ਜਿਹੜੀ ਚੰਗੀ ਗੱਲ ਲੱਗ ਜਾਣੀ ਮੈਂ ਆਪਦੇ ਦਿਮਾਗ 'ਚ ਪਾ ਲੈਣੀ, ਜਿਹੜੀ ਮਾੜੀ ਲੱਗਣੀ ਗੱਲ ਉਹ ਆਪਾਂ ਕੰਨ 'ਚੋਂ ਦਿਮਾਗ 'ਚੋਂ ਕੱਢ ਦਈਦੀ। ਇੱਦਾਂ ਹੀ ਬਹੁਤ ਪੈਸਾ ਖਰਚ ਕਰ ਦਿੰਦੇ ਬੇਫਜ਼ੂਲ, ਬੜੇ ਬੜੇ ਮੋਟਰਸਾਈਕਲ, ਵੀਹ ਵੀਹ ਮੋਟਰਸਾਈਕਲ ਸਾਲ ਬਾਅਦ ਦੇਈਦੇ ਸੀਗੇ, ਫਿਰ ਬੁਲਟ ਮੋਟਰਸਾਈਕਲ, ਅਪਾਚੀ, ਪਤਾ ਨਹੀਂ ਕਿੰਨੇ ਕੁ ਮੋਟਰਸਾਈਕਲ ਅਸੀਂ ਦਿੰਦੇ ਹੁੰਦੇ ਸੀਗੇ। ਫਿਰ ਸਾਨੂੰ ਕਿਸੇ ਬੰਦੇ ਨੇ, ਬਹੁਤ ਹੀ ਸਿਆਣੇ ਬੰਦੇ, ਉਹਨੇ ਕਹਿੰਦੇ ਕਹਿੰਦੇ ਬਾਬਾ ਜੀ ਤੁਸੀਂ ਧੀਆਂ ਦੇ ਵਿਆਹ ਕਰੋ। ਅਸੀਂ ਪਹਿਲੇ ਸਾਲ ਤੇ ਚਾਰ ਵਿਆਹ ਕੀਤੇ ਜੀ, ਜਿਹੜੇ ਹੁਣ ਪੰਦਰਾਂ ਸੋਲਾਂ ਵੀਹਾਂ ਵੀਹ ਵਿਆਹ ਵੀ ਕਰ ਸਕਦੇ ਆ, ਇੰਨੀ ਕੁ ਮਹਾਰਾਜ ਨੇ ਹੈਸੀਅਤ ਸਾਨੂੰ ਦੇ ਦਿੱਤੀ ਹੈ।
ਅੱਗੇ ਕੱਲ੍ਹ ਦਾ ਕੀ ਪ੍ਰੋਗਰਾਮ ਹੈ?
ਕੱਲ੍ਹ ਨੂੰ ਸੂਫੀ ਕਲਾਕਾਰ ਸਾਰਾ ਦਿਨ ਮਹਾਰਾਜ ਦੀ ਕਿਰਪਾ ਨਾਲ ਨੌ ਤੋਂ ਲੈ ਕੇ ਛੇ ਵਜੇ, ਸਾਢੇ ਛੇ ਵਜੇ ਤੱਕ ਕਲਾਕਾਰ ਚੱਲਣਗੇ।
ਅਤੇ ਪ ਉਸ ਤੋਂ ਅਗਲੇ ਦਿਨ ਅਠਾਰਾਂ ਤਰੀਕ ਨੂੰ?
ਉਸ ਤੋਂ ਅਠਾਰਾਂ ਤਰੀਕ ਨੂੰ ਛਿੰਝ ਮੇਲਾ ਹੈ,
ਠੀਕ ਹੈ।
ਜੱਸਾ ਪੱਟੀ ਆ ਰਿਹਾ ਨਾਮਵਰ ਕਲਾਕਾਰ, ਤੇ ਜਿਹੜੀਆਂ ਆਪਣੀਆਂ ਰਿਆਸਤੀ ਖੇਡਾਂ ਹਿੰਦੁਸਤਾਨ ਦੀਆਂ, ਭਾਰਤ ਦੀਆਂ, ਪੂਰੇ ਭਾਰਤ ਦੇ ਵਿੱਚ ਉਹ ਪਹਿਲਵਾਨ ਆ ਰਹੇ ਆ ਜਿਹੜੇ ਭਾਰ ਚੱਕਣ ਵਾਲੇ, ਜਿਨ੍ਹਾਂ ਨੂੰ ਆਪਾਂ ਸਟਰੋਂਗ ਮੈਨ ਕਹਿੰਦੇ ਆ, ਉਹ ਐਤਕੀ ਦੁਨੀਆ ਦੇ ਸਾਹਮਣੇ ਲਿਆ ਰਹੇ ਆ ਵੀ ਜਿਹੜੇ ਆਉਣ ਵਾਲੇ ਪੀੜ੍ਹੀ ਆਪਣੀ ਉਹ ਨਸ਼ਿਆਂ ਤੋਂ ਬਚ ਸਕੇ।
ਠੀਕ ਹੈ। ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਸੁਖਪਾਲ ਸਿੰਘ, ਮੁਖੀ ਪੰਥ ਅਕਾਲੀ ਮਾਲਵਾ ਤਰਨਾ ਦਲ। ਅੱਜ ਅਸੀਂ ਤਲਵੰਡੀ ਚੌਧਰੀਆਂ ਦੇ ਵਿਖੇ ਮੀਰਾ ਪਾਤਸ਼ਾਹ ਸ਼ਾਹ ਹੁਸੈਨ ਜੀ ਦੇ ਦਰਬਾਰ ਦੇ ਉੱਤੇ ਪਹੁੰਚੇ। ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੋਗੀ ਜੀ ਸਾਈਂ ਜੀ ਜਿਹੜਾ ਮੇਲਾ ਕਰਵਾ ਰਹੇ ਨੇ। ਅੱਜ ਬੇਅੰਤ ਸੰਗਤਾਂ ਇੱਥੇ ਦਰਸ਼ਨ ਦਿਦਾਰੇ ਕਰ ਰਹੀਆਂ, ਜਿੱਥੇ ਲੋੜਵੰਦ ਬੱਚੀਆਂ ਦੇ ਵਿਆਹ ਵੀ ਹੋਏ ਨੇ। ਹੋਰ ਜਿਹੜਾ ਸਤਾਰਾਂ ਤਰੀਕ ਨੂੰ ਵੀ ਕੱਲ੍ਹ ਨੂੰ ਸਮਾਗਮ ਆ, ਅਠਾਰਾਂ ਤਰੀਕ ਨੂੰ ਜਿਹੜਾ ਅਠਾਰਾਂ ਤਰੀਕ ਨੂੰ ਛਿੰਝ ਮੇਲਾ, ਅਠਾਰਾਂ ਤਰੀਕ ਦਾ ਛਿੰਝ ਮੇਲਾ ਗਾ। ਜਿੰਨੀਆਂ ਵੀ ਕਪੂਰਥਲੇ ਦੇ ਨੇੜੇ ਨੇੜੇ ਤਲਵੰਡੀ ਚੌਧਰੀਆਂ, ਸੁਲਤਾਨਪੁਰ ਸਾਹਿਬ, ਹੋਰ ਇਲਾਕੇ ਦੀਆਂ ਸੰਗਤਾਂ, ਬਾਕੀ ਆਪ ਜੀ ਦੇ ਪੇਜ ਜਰੀਏ ਮੀਡੀਆ ਰਾਹੀਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਇੱਥੇ ਦਰਸ਼ਨ ਕਰ ਰਹੀਆਂ ਹੈਗੀਆਂ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਨੇੜੇ ਦੀਆਂ ਸੰਗਤਾਂ ਤਾਂ ਇੱਥੇ ਜਿਹੜੀਆਂ ਹਾਜ਼ਰੀਆਂ ਭਰਨ ਆ ਕੇ ਜਿਹੜਾ ਦਰਬਾਰ ਦੇ ਉੱਤੇ ਨਮਸਕਾਰਾਂ ਕਰਨ, ਨਾਲੇ ਜਿਹੜੇ ਘੋਲ ਦੇਖਣ ਛਿੰਝ ਮੇਲੇ ਦੇ। ਕੱਲ੍ਹ ਨੂੰ ਜਿਹੜਾ ਗਾ ਗਾਇਕਾਂ ਦੇ ਅੱਜ ਜਿੱਥੇ ਕਿ ਮਹਾਰਾਜ ਦੀ ਗੁਰਬਾਣੀ ਦੇ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਗਏ ਨੇ, ਉੱਥੇ ਲੋੜਵੰਦ ਬੱਚਿਆਂ ਦੇ ਵਿਆਹ ਵੀ ਹੋਏ ਨੇ। ਵੱਧ ਚੜ੍ਹ ਕੇ ਨਾਲੇ ਤਾਂ ਸਾਈਂ ਜੀ ਦਾ ਸਹਿਯੋਗ ਦਈਏ ਆਪਾਂ ਇਸ ਥਾਂ ਤੇ ਆ ਕੇ, ਨਾਲੇ ਦਰਸ਼ਨ ਕਰੀਏ ਔਰ ਨਾਲੇ ਮੇਲੇ ਦੀਆਂ ਜਿਹੜੀਆਂ ਰੌਣਕਾਂ ਵਧਾਈਏ। ਸਾਰੀ ਸੰਗਤ ਨੂੰ ਅਪੀਲ ਹੈ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਦਰਸ਼ਨ ਦਿਦਾਰੇ ਦੇ ਕੇ ਆਪਾਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।